ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਆਸਥਾ ਤੇ ਪਖੰਡਵਾਦ ਦੀ ਹੈ। ਅੱਜ ਦੇ ਟਾਈਮ ਤੇ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਅਕਾਊਂਟ ਵੇਖ ਲਓ, ਚਾਹੇ ਉਹ ਇੰਸਟਾ ਦਾ ਹੋਵੇ, ਚਾਹੇ ਫੇਸਬੁੱਕ ਦਾ ਹੋਵੇ, ਉਹਨਾਂ 'ਚ ਵੀਡੀਓ ਕੰਟੀਨਿਊਸਲੀ ਆਉਂਦੀਆਂ, ਕਿਸੇ 'ਚ ਮਾਤਾ ਰਾਣੀ ਆਈ ਹੈ, ਕਿਸੇ 'ਚ ਸ਼ਿਵਜੀ ਜੀ ਆ ਗਏ ਨੇ, ਕਿਸੇ 'ਚ ਬਜਰੰਗ ਬਲੀ ਮਹਾਰਾਜ ਆ ਗਏ ਨੇ। ਮੈਨੂੰ ਇੱਕ ਚੀਜ਼ ਦੱਸੋ ਕਿ ਇਨਸਾਨੀ ਸਰੀਰ ਇੰਨਾ ਸਮਰੱਥ ਹੈਗਾ ਕਿ ਪ੍ਰਮਾਤਮਾ 'ਚ ਵਾਸ ਕਰ ਲੈਣ? ਇਹ ਸਿਰਫ ਪਖੰਡ ਆ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਪੈਸੇ ਕਮਾਏ ਜਾ ਰਹੇ ਨੇ। ਜਿਹੜੇ ਕਹਿੰਦੇ ਸਾਡੇ ਵੀ ਸ਼ਕਤੀਆਂ ਹੈਗੀਆਂ, ਉਹਨਾਂ ਨੂੰ ਕਹੋ ਫਿਰ ਇੱਥੇ ਗੱਦੀਆਂ ਕਿਉਂ ਲਾਈਆਂ? ਜਿਹੜੇ ਗਰੀਬ ਵਿਚਾਰੇ ਇਲਾਜ ਤੋਂ ਵੰਚਿਤ ਰਹਿ ਜਾਂਦੇ ਨੇ, ਜਿਹੜੇ ਵਿਚਾਰੇ ਮਰਨ ਦੇ ਨੇ ਹਸਪੀਟਲਾਂ 'ਚ, ਉੱਥੇ ਜਾ ਕੇ ਉਹਨਾਂ ਦਾ ਫ੍ਰੀ 'ਚ ਇਲਾਜ ਕਰਨ, ਉਹਨਾਂ ਦੇ ਝਾੜਾ ਵੂੜਾ ਕਰਨ, ਜਿਹਦੇ ਨਾਲ ਉਹ ਠੀਕ ਹੋ ਜਾਣ। ਇਹ ਸਿਰਫ ਪਖੰਡ ਆ। ਜਦੋਂ ਲਕਸ਼ਮਣ ਜੀ ਮੂਰਛਿਤ ਹੋਏ ਸੀਗੇ, ਰਾਮ ਜੀ ਤੋਂ ਜਾਂ ਹਨੂਮਾਨ ਜੀ ਤੋਂ ਵੱਡਾ ਗਿਆਨੀ ਕੌਣ ਆ? ਉਹਨਾਂ ਨੇ ਵੀ ਕੋਈ ਉਹਦੇ ਤੇ ਤੰਤਰ ਮੰਤਰ ਨਹੀਂ ਮਾਰਿਆ ਸੀ ਲਕਸ਼ਮਣ ਜੀ ਤੇ। ਉਹਨਾਂ ਨੇ ਵੀ ਔਸ਼ਧੀ ਮੰਗਾਈ ਸੀਗੀ, ਉਹਨਾਂ ਨੇ ਵੀ ਉਹਨਾਂ ਨੂੰ ਦਵਾਈ ਨਾਲ ਠੀਕ ਕੀਤਾ ਸੀ, ਨਾ ਕਿ ਝਾੜੇ ਫੂੜੇ ਨਾਲ। ਇਹ ਆ- ਅੱਜ ਦੇ ਟਾਈਮ ਤੇ ਸਿਰਫ ਆਪਣੀ ਲਗਜ਼ਰੀ ਲਾਈਫ ਜੀਣ ਦਾ ਇਹਨਾਂ ਨੇ ਇੱਕ ਤਰੀਕਾ ਬਣਾ ਲਿਆ, ਰੱਬ ਨੂੰ ਵੇਚਣ ਦੇ ਨੇ। ਤੇ ਇਹਦੇ 'ਚ ਕੋਈ ਸਾਡੀ ਆਸਥਾ ਨਹੀਂ ਗੀ। ਇਹਦੇ 'ਚ ਉਹ ਵੀ ਲੋਕ ਗਲਤ ਨੇ ਜਿਹੜੇ ਉਹਨਾਂ ਨੂੰ ਵਧਾਵਾ ਦੇ ਦਿੰਦੇ ਨੇ, ਤੇ ਉਹ ਵੀ ਲੋਕ ਗਲਤ ਨੇ ਜਿਹੜੇ ਉਹ ਵਧਾਵਾ ਵੇਖ ਕੇ ਵੀ ਚੁੱਪ ਨੇ ਅੱਜ ਦੇ ਟਾਈਮ ਤੇ। ਤੁਸੀਂ ਕੀ ਸੋਚਦੇ ਹੋ, ਤੁਸੀਂ ਮੰਦਿਰ ਜਾ ਕੇ ਪੂਜਾ ਪਾਠ ਕਰ ਲਈ, ਰੱਬ ਤੁਹਾਡੇ ਤੋਂ ਖੁਸ਼? ਇੱਕ ਬੰਨੇ ਤੁਹਾਡੇ ਰੱਬ ਨੂੰ ਬਦਨਾਮ ਕੀਤਾ ਜਾ ਰਿਹਾ, ਉਹਦੇ ਉਹਦੇ ਤੋਂ ਕਮਾਈਆਂ ਕੀਤੀਆਂ ਜਾ ਰਹੀਆਂ, ਰੱਬ ਨੂੰ ਵੇਚਿਆ ਜਾ ਰਿਹਾ ਤੁਹਾਡੇ ਨੂੰ, ਤੇ ਫੇਰ ਵੀ ਤੁਸੀਂ ਚੁੱਪ। ਫੇਰ ਤੁਹਾਡੀ ਕਿੱਥੇ ਆਸਥਾ ਵਾ? ਇਹ ਆਸਥਾ ਨਹੀਂ ਗੀ, ਇਹ ਭੇਡ ਚਾਲਾਂ ਵਾ ਕਿ ਠੀਕ ਆ, ਉਹ ਕਰਨ ਦਿਆ, ਉਹ ਉਹਦੇ ਕਰਮ, ਉਹਦੇ ਕਰਮ ਨਹੀਂ, ਫਿਰ ਤੁਹਾਡੇ ਕਰਮ ਕਿੱਥੇ ਨੇ? ਇੱਕ ਬੰਨੇ ਤੁਸੀਂ ਪ੍ਰਮਾਤਮਾ ਨੂੰ ਪੂਜਦੇ ਹੋ, ਦੂਜੇ ਬੰਨੇ ਉਸੇ ਪ੍ਰਮਾਤਮਾ ਨੂੰ ਪਖੰਡ ਵਾਂਗ ਇੱਕ ਪੇਸ਼ ਕੀਤਾ ਜਾ ਰਿਹਾ, ਪੈਸੇ ਬਣਾਉਣ ਦੇ ਚੱਕਰ 'ਚ ਉਹਨੂੰ ਵੇਚਿਆ ਜਾ ਰਿਹਾ, ਤੇ ਤੁਸੀਂ ਚੁੱਪ ਹੋ। ਕੀ ਇਹ ਆਸਥਾ ਵਾ ਤੁਹਾਡੀ? ਜੇ ਉਹ ਇੰਨੇ ਗਿਆਨੀ ਧਿਆਨੀ ਹੈਗੇ ਨੇ, ਫਿਰ ਉਹਨਾਂ ਨੂੰ ਲਗਜ਼ਰੀ ਲਾਈਫ ਦੀ ਕੀ ਲੋੜ ਆ? ਉਹ ਜਾਣ ਪਹਾੜਾਂ ਤੇ ਜੰਗਲਾਂ ਦੇ ਉੱਤੇ ਆਪਣੀ ਲਾਈਫ ਬਤੀਤ ਕਰਨ। ਉਹ ਮੋਹ ਮਾਇਆ ਤੋਂ ਉੱਪਰ ਨੇ। ਉਹ ਸਿਰਫ ਪੈਸੇ ਬਣਾਉਣ ਦਾ ਇੱਕ ਇਹਨਾਂ ਨੇ ਤਰੀਕਾ ਅਪਣਾ ਲਿਆ ਵਾ ਕਿ ਰੱਬ ਨੂੰ ਵੇਚ ਕੇ ਪੈਸੇ ਬਣਾਓ। ਇਹ ਕੋਈ ਆਸਥਾ ਨਹੀਂ ਗੀ। ਮੈਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਪਖੰਡਾਂ ਤੋਂ ਦੂਰ ਰਹੋ, ਸਿੱਧਾ ਪ੍ਰਮਾਤਮਾ ਨੂੰ ਧਿਆਓ। ਇਹ ਜਿਹੜੇ ਪਖੰਡਵਾਦ ਨੇ, ਮੇਰੇ 'ਚ ਸ਼ਿਵਜੀ ਜੀ ਆ ਗਏ, ਮੇਰੇ 'ਚ ਹਨੂਮਾਨ ਜੀ ਆ ਗਏ, ਮੇਰੇ 'ਚ ਮਾਤਾ ਰਾਣੀ ਆ ਗਈ, ਜੇ ਇੰਨੀ ਇਹਨਾਂ 'ਚ ਸ਼ਕਤੀ ਹੈ ਨਾ, ਮੈਂ ਖੁੱਲਾ ਚੈਲੰਜ ਕਰਦਾ ਇਹਨਾਂ ਨੂੰ ਕਿ ਹਸਪੀਟਲਾਂ 'ਚ ਜਾਇਆ ਕਰੋ, ਉੱਥੋਂ ਦੇ ਮਰੀਜ਼ ਠੀਕ ਕਰਕੇ ਵਿਖਾਓ। ਅਸੀਂ ਇਹਨਾਂ ਦੇ ਚੱਕਰਾਂ 'ਚ ਨਾ ਪਈਏ, ਆਪਣੇ ਪ੍ਰਮਾਤਮਾ ਨੂੰ ਨਾ ਬਦਨਾਮ ਹੋਣ ਦਈਏ ਤੇ ਨਾ ਕਰੀਏ। ਵੀਡੀਓ ਉਹੀਓ ਬੰਦਾ ਸ਼ੇਅਰ ਕਰੇ ਜਿਹੜਾ ਇਹ ਗੱਲ ਨੂੰ ਸੱਚਾ ਸਮਝਦਾ ਵਾ ਕਿ ਹਾਂ, ਇਹ ਚੀਜ਼ ਗਲਤ ਆ, ਕਿ ਇਹ ਪ੍ਰਮਾਤਮਾ ਨੂੰ ਵੇਚ ਕੇ ਪੈਸੇ ਕਮਾਉਂਦੇ ਨੇ, ਇਹ ਆਸਥਾ ਨਹੀਂ, ਪਖੰਡਵਾਦ ਆ। ਤੇ ਜਿਹਨੂੰ ਇਹ ਲੱਗਦਾ ਵਾ ਕਿ ਉਹ ਪਖੰਡਵਾਦ ਨਹੀਂ, ਉਹ ਆਸਥਾ ਵਾ, ਉਹਦਾ ਰੱਬ ਹੀ ਰਾਖਾ ਜੇ। ਜੈ ਸ਼ੰਕਰ।